ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਆ ਤੁਹਾਡਾ Waheguru cloth house and boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੀਆਂ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਜਿਹੜੀ ਅਸੀਂ ਡੇਲੀ ਅਪਲੋਡ ਕਰਦੇ ਹਾਂ ਵੀਡੀਓਜ਼ ਤੁਹਾਡੀ ਸਕਿਪ ਨਾ ਹੋਏ। ਅੱਜ ਦੀ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਕੱਟ ਪੀਸ। ਕੱਟ ਪੀਸ ਰਹਿਣਗੇ ਪਿਓਰ ਸ਼ਿਮਰ ਦੇ ਤੇ ਮਸਲੀਨ ਸ਼ਿਮਰ ਦੇ ਤੇ ਪਿਓਰ ਜਾਰਜੱਟ ਤੇ RAMTEX ਦੇ ਕੱਟ ਪੀਸ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਇਹਦੇ ਵਿੱਚ ਪਹਿਲਾਂ ਦੇਖੋ ਤੁਸੀਂ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਪਰ ਥੋੜਾ ਜਿਹਾ ਲਾਈਟ ਆ ਰਿਹਾ, ਪਰ ਕਲਰ ਬੜਾ ਪਿਆਰਾ ਜੀ, ਕਲਰ ਬੜਾ ਪਿਆਰਾ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ। ਜਿਹੜਾ ਕੰਨੀ ਸੀ ਦਿਖਾ ਰਹੇ ਹਾਂ ਤੁਹਾਨੂੰ, ਇਹ ਵਾਲਾ ਓਰੀਜਨਲ ਕਲਰ ਹੈ ਜੀ, ਇਹ ਵਾਲਾ ਓਰੀਜਨਲ ਕਲਰ ਹੈ। ਥੋੜਾ ਲਾਈਟ ਆ ਰਿਹਾ, ਪਰ ਲਾਈਟ ਨਹੀਂ ਹੈਗਾ, ਬਿਲਕੁਲ ਪਿਓਰ DASS ਬ੍ਰਾਂਡ ਦੀ ਸ਼ਿਮਰ ਹੈ ਜੀ, ਬਿਲਕੁਲ ਪਿਓਰ DASS ਬ੍ਰਾਂਡ ਦੀ ਸ਼ਿਮਰ ਹੈ ਜੀ। ਠੀਕ ਹੈ ਜੀ, DASS ਬ੍ਰਾਂਡ ਦੀ ਸ਼ਿਮਰ ਰਹਿਣ ਵਾਲੀ ਹੈ। ਇਹ ਮਸਲੀਨ ਸ਼ਿਮਰ ਨਹੀਂ ਹੈਗੀ, ਬਿਲਕੁਲ ਓਰੀਜਨਲ ਸ਼ਿਮਰ ਹੈ ਜੀ। ਠੀਕ ਹੈ ਜੀ, ਬਿਲਕੁਲ ਓਰੀਜਨਲ ਸ਼ਿਮਰ ਹੈ। ਪ੍ਰਿੰਟ ਚੈੱਕ ਕਰੋ, ਇਹ ਵਾਲਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ ਜੀ। ਠੀਕ ਹੈ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। ਇਹਦੇ ਇਸ ਤੋਂ ਦੇ ਰਹੇ ਹਾਂ 200 ਰੁਪਏ ਪਰ ਮੀਟਰ ਜੀ, 200 ਰੁਪਏ ਪਰ ਮੀਟਰ ਦੇ ਰਹੇ ਹਾਂ। ਇਹ ਵਾਲੀ ਸ਼ਿਮਰ ਰੀਜਨਲ ਵਾਲੀ ਸ਼ਿਮਰ ਹੈ ਜੀ, ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬਿਲਕੁਲ DASS ਬ੍ਰਾਂਡ ਦੀ ਸ਼ਿਮਰ ਹੈ। ਪ੍ਰਿੰਟ ਦੇਖੋ, ਕਲਰ ਦੇਖੋ, ਬਹੁਤ ਪਿਆਰਾ ਕਲਰ ਹੈ ਜੀ, ਲਾਈਟ ਕਲਰ ਹੈ। ਠੀਕ ਹੈ ਜੀ, DASS ਬ੍ਰਾਂਡ ਦੀ ਰਹਿਣ ਵਾਲੀ ਹੈ ਸ਼ਿਮਰ। ਦੇਖੋ ਤੁਸੀਂ ਲਿਖਿਆ ਦੇਖ ਸਕਦੇ ਹੋ। ਇਹ ਵਾਲਾ ਪ੍ਰਿੰਟ ਹੈ ਜੀ, ਥੋੜਾ ਲਾਈਟ ਆ ਰਿਹਾ ਪ੍ਰਿੰਟ, ਪਰ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। DASS ਬ੍ਰਾਂਡ ਰਹਿਣ ਵਾਲਾ, 200 ਰੁਪਏ ਪਰ ਮੀਟਰ ਹੈ। ਠੀਕ ਹੈ ਜੀ, ਇਹਦੇ ਵਿੱਚ ਇੱਕ ਕਲਰ ਹੋਰ ਚੈੱਕ ਕਰੋ, ਇੱਕ ਇਹ ਵਾਲਾ ਕਲਰ ਆਉਣ ਵਾਲਾ। ਕਲਰ ਥੋੜੇ ਲਾਈਟ ਆ ਰਿਹਾ ਕੈਮਰੇ 'ਚ, ਬਟ ਬਹੁਤ ਪਿਆਰੇ ਕਲਰ ਰਹਿਣ ਵਾਲੇ ਆ। DASS ਬ੍ਰਾਂਡ ਦੀ ਓਰੀਜਨਲ ਸ਼ਿਮਰ ਹੈ ਜੀ। ਠੀਕ ਹੈ ਜੀ, DASS ਬ੍ਰਾਂਡ ਦੀ ਓਰੀਜਨਲ ਸ਼ਿਮਰ ਹੈ। ਕਲਰ ਥੋੜਾ ਲਾਈਟ ਆ ਰਿਹਾ, ਪ੍ਰਿੰਟ ਥੋੜਾ ਲਾਈਟ ਆ ਰਿਹਾ, ਪਰ ਇਹ ਵਾਲਾ ਦੇਖੋ, ਤੁਹਾਨੂੰ ਨਜ਼ਦੀਕ ਤੋਂ ਦਿਖਾ ਰਹੇ ਆ, ਇਹ ਵਾਲਾ ਓਰੀਜਨਲ ਕਲਰ ਹੈ ਤੇ ਇਹ ਵਾਲਾ ਹੀ ਪ੍ਰਿੰਟ ਹੈ ਜੀ। ਦੇਖੋ ਐਦਾਂ ਦਾ ਪ੍ਰਿੰਟ ਹੈ ਇਹਦੇ ਵਿੱਚ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ, ਬਿਲਕੁਲ ਓਰੀਜਨਲ ਇਹ ਵਾਲਾ ਕਲਰ ਹੈ। ਸ਼ਿਮਰ ਹੈ ਜੀ, ਬਿਲਕੁਲ ਓਰੀਜਨਲ ਵਾਲੀ ਸ਼ਿਮਰ ਹੈ। DASS ਬ੍ਰਾਂਡ ਦੀ 200 ਰੁਪਏ ਪਰ ਮੀਟਰ ਤੁਹਾਨੂੰ ਮਿਲਣ ਵਾਲੇ ਇਹ ਵਾਲੇ ਪੀਸ। ਠੀਕ ਹੈ ਜੀ, ਇਸ ਤੋਂ ਅਗਲਾ ਪ੍ਰਿੰਟ ਚੈੱਕ ਕਰੋ, ਇਹ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। DASS ਬ੍ਰਾਂਡ ਦੀ ਓਰੀਜਨਲ ਸ਼ਿਮਰ ਹੈ ਜੀ, ਇਹ ਵਾਲਾ ਕਲਰ ਓਰੀਜਨਲ ਕਲਰ ਇਹ ਵਾਲਾ ਹੈ ਜੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ।
ਚੈੱਕ ਕਰ ਸਕਦੇ ਹੋ, ਓਰੀਜਨਲ ਇਹ ਵਾਲਾ ਕਲਰ ਹੈ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਸ਼ਰਟ ਪੀਸ ਮਿਲੂਗਾ ਤੁਹਾਨੂੰ ਇਹ ਵਾਲੇ ਕਲਰ ਦਾ। ਠੀਕ ਹੈ ਜੀ, ਸ਼ਰਟ ਪੀਸ ਮਿਲਣ ਵਾਲਾ 200 ਰੁਪਏ ਪਰ ਮੀਟਰ। ਇੱਕ ਇਹ ਵਾਲਾ ਕਲਰ ਰਹਿਣ ਵਾਲਾ, ਤੁਹਾਨੂੰ ਦਿਖਾ ਸਕਦੇ ਆ, ਇਹ ਵਾਲਾ ਓਰੀਜਨਲ ਕਲਰ ਹੈ ਜੀ। DASS ਬ੍ਰਾਂਡ ਦੀ ਸ਼ਿਮਰ ਰਹਿਣ ਵਾਲੀ ਹੈ, 200 ਰੁਪਏ ਪਰ ਮੀਟਰ। ਪ੍ਰਿੰਟ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਕਲਰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਦੇਖੋ ਇਹ ਵੀ ਬੜਾ ਪਿਆਰਾ ਜਿਹਾ ਮਿੱਠਾ ਜਿਹਾ ਕਲਰ ਹੈ ਜੀ। ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, DASS ਬ੍ਰਾਂਡ ਦੀ ਸ਼ਿਮਰ ਹੈ ਜੀ ਇਹ। ਚੈੱਕ ਤੁਸੀਂ ਕਰ ਸਕਦੇ ਹੋ, DASS ਬ੍ਰਾਂਡ ਦੀ। ਇਹ ਵਾਲਾ ਰਹਿਣ ਵਾਲਾ ਪ੍ਰਿੰਟ ਤੇ ਇਹ ਵਾਲਾ ਰਹਿਣ ਵਾਲਾ ਕਲਰ। ਠੀਕ ਹੈ ਜੀ, 200 ਰੁਪਏ ਪਰ ਮੀਟਰ ਰਹਿਣ ਵਾਲੀ ਇਹ ਵਾਲੀ ਸ਼ਿਮਰ। ਇਸ ਤੋਂ ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। DASS ਬ੍ਰਾਂਡ ਦੀ ਸ਼ਿਮਰ ਰਹਿਣ ਵਾਲੀ ਹੈ, ਬਿਲਕੁਲ ਓਰੀਜਨਲ ਸ਼ਿਮਰ ਹੈ ਜੀ। ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਹਾਂ, ਕਲਰ ਦਿਖਾ ਸਕਦੇ ਹਾਂ, ਬਿਲਕੁਲ ਓਰੀਜਨਲ ਸ਼ਿਮਰ ਹੈ। 200 ਰੁਪਏ ਪਰ ਮੀਟਰ ਹੈ ਜੀ ਇਹ। ਠੀਕ ਹੈ ਜੀ, 200 ਰੁਪਏ ਪਰ ਮੀਟਰ ਰਹਿਣ ਵਾਲੀ ਹੈ ਇਹ। ਬਿਲਕੁਲ ਓਰੀਜਨਲ ਵਾਲੀ ਸ਼ਿਮਰ ਹੈ। ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਅਗਲੇ ਪੀਸ ਲੈ ਕੇ ਆਏ ਅਸੀਂ ਤੁਹਾਨੂੰ ਓਰੀਜਨਲ ਜਾਰਜੱਟ ਜੀ, ਬਿਲਕੁਲ ਓਰੀਜਨਲ ਪਿਓਰ ਜਾਰਜੱਟ ਹੈ ਜੀ। ਪਿਓਰ ਜਾਰਜੱਟ ਦੇ ਪੀਸ ਰਹਿਣ ਵਾਲੇ ਆ। ਇਹ ਵੀ DASS ਬ੍ਰਾਂਡ ਦੇ ਰਹਿਣ ਵਾਲੇ ਆ ਜੀ, ਬਿਲਕੁਲ ਪਿਓਰ, ਬਿਲਕੁਲ ਪਿਓਰ ਓਰੀਜਨਲ ਜਾਰਜੱਟ ਹੈ। ਠੀਕ ਹੈ ਜੀ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਕਲਰ ਦੇਖੋ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਠੀਕ ਹੈ ਜੀ, ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਆ, ਬਿਲਕੁਲ ਓਰੀਜਨਲ ਪਿਓਰ ਜਾਰਜੱਟ ਹੈ ਜੀ। ਠੀਕ ਹੈ ਜੀ, ਪਿਓਰ ਜਾਰਜੱਟ ਹੈ। ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ ਕਲਰ। ਠੀਕ ਹੈ ਜੀ, 200 ਰੁਪਏ ਪਰ ਮੀਟਰ ਰਹਿਣ ਵਾਲੀ ਹੈ ਜਾਰਜੱਟ, ਬਿਲਕੁਲ ਓਰੀਜਨਲ ਜਾਰਜੱਟ ਹੈ ਜੀ। ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਠੀਕ ਹੈ, ਤੁਸੀਂ ਦੇਖ ਸਕਦੇ ਹੋ, ਕਲਰ ਮਿਲਣਗੇ ਤੁਹਾਨੂੰ ਇਹਦੇ ਵਿੱਚ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਇਹ ਵੀ DASS ਬ੍ਰਾਂਡ ਦੀ ਓਰੀਜਨਲ ਜਾਰਜੱਟ ਹੈ ਜੀ, ਬਿਲਕੁਲ ਓਰੀਜਨਲ ਜਾਰਜੱਟ ਹੈ DASS ਬ੍ਰਾਂਡ ਦੀ। ਪ੍ਰਿੰਟ ਦੇਖੋ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ ਜੀ। ਕਲਰ ਦੇਖੋ, ਕਲਰ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਬਿਲਕੁਲ ਓਰੀਜਨਲ ਜਾਰਜੱਟ ਹੈ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਪ੍ਰਿੰਟ ਆਊਗਾ। ਦੇਖੋ ਜੀ, ਇਹ ਥੋੜਾ ਫਰੋਜੀ ਕਲਰ ਆ ਰਿਹਾ, ਪਰ ਇਹ ਜਿਹੜਾ ਸੀ ਗ੍ਰੀਨ ਕਲਰ ਹੈ ਜੀ, ਬਹੁਤ ਪਿਆਰਾ ਕਲਰ ਹੈ। ਪ੍ਰਿੰਟ ਚੈੱਕ ਕਰੋ, DASS ਬ੍ਰਾਂਡ ਦੀ ਓਰੀਜਨਲ ਜਾਰਜੱਟ ਹੈ, ਬਿਲਕੁਲ ਓਰੀਜਨਲ ਜੀ। ਠੀਕ ਹੈ, ਜਿਹੜੀ ਪਿਓਰ ਵਾਲੀ ਜਾਰਜੱਟ ਹੁੰਦੀ ਹੈ ਨਾ, ਉਹ ਵਾਲੀ ਜਾਰਜੱਟ ਹੈ ਜੀ ਇਹ। ਠੀਕ ਹੈ ਜੀ, ਪ੍ਰਿੰਟ ਦੇਖੋ, ਪ੍ਰਿੰਟ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਸਾਰੇ ਪ੍ਰਿੰਟ ਹੀ ਬੜੇ ਡਿਜੀਟਲ ਪ੍ਰਿੰਟ ਹੈ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲੂਗਾ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਬਿਲਕੁਲ ਓਰੀਜਨਲ ਜਾਰਜਟ ਦਾ ਪੀਸ ਹੈ ਜੀ ਇਹ, ਬਿਲਕੁਲ ਓਰੀਜਨਲ ਵਾਲਾ। ਪ੍ਰਿੰਟ ਦੇਖੋ, ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਕਲਰ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ। ਠੀਕ ਹੈ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, 200 ਰੁਪਏ ਪਰ ਮੀਟਰ ਜੀ। ਠੀਕ ਹੈ ਜੀ, ਇਹ ਸ਼ਿਮਰ ਹੈ ਜੀ, ਇਹ ਵੀ ਸ਼ਿਮਰ ਹੈ, ਮਸਲੀਨ ਸ਼ਿਮਰ ਹੈ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵੀ DASS ਬ੍ਰਾਂਡ ਦੀ ਸ਼ਿਮਰ ਹੈ, DASS ਬ੍ਰਾਂਡ ਦੀ ਮਸਲੀਨ ਸ਼ਿਮਰ ਹੈ ਜੀ। ਠੀਕ ਹੈ ਜੀ, ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। DASS ਬ੍ਰਾਂਡ ਦੀ ਮਸਲੀਨ ਸ਼ਿਮਰ ਹੈ ਜੀ। ਪ੍ਰਿੰਟ ਦੇਖੋ, ਕਲਰ ਦੇਖੋ, ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ। 200 ਰੁਪਏ ਪਰ ਮੀਟਰ ਰਹਿਣ ਵਾਲਾ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। DASS ਬ੍ਰਾਂਡ ਦਾ ਮਸਲੀਨ ਸ਼ਿਮਰ ਹੈ ਜੀ। ਠੀਕ ਹੈ ਜੀ, DASS ਬ੍ਰਾਂਡ ਦੀ ਮਸਲੀਨ ਸ਼ਿਮਰ ਰਹਿਣ ਵਾਲੀ ਹੈ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਤੇ ਸਟਾਫ ਵੀ ਬੜਾ ਪਿਆਰਾ। ਜਿਹਦੇ ਵਿੱਚ ਕਲਰ ਹੋਰ ਤੁਹਾਨੂੰ ਮਿਲੂਗਾ। ਦੇਖੋ, ਇੱਕ ਇਹ ਵਾਲਾ ਕਲਰ ਮਿਲਣ ਵਾਲਾ ਹੈ। ਪ੍ਰਿੰਟ ਦੇਖੋ, ਕਲਰ ਦੇਖੋ, ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। DASS ਬ੍ਰਾਂਡ ਦੀ ਮਸਲੀਨ ਸ਼ਿਮਰ ਹੈ ਜੀ। ਠੀਕ ਹੈ ਜੀ, ਮਸਲੀਨ ਸ਼ਿਮਰ ਹੈ, ਬਿਲਕੁਲ ਸੌਫਟ ਵਾਲੀ DASS ਬ੍ਰਾਂਡ ਦੀ ਮਸਲੀਨ ਸ਼ਿਮਰ ਰਹਿਣ ਵਾਲੀ ਹੈ। 200 ਰੁਪਏ ਪਰ ਮੀਟਰ ਰਹਿਣ ਵਾਲਾ ਜੀ। ਇਹ ਸ਼ਰਟ ਪੀਸ ਮਿਲੂਗਾ ਤੁਹਾਨੂੰ। DASS ਬ੍ਰਾਂਡ ਚੈੱਕ ਕਰ ਸਕਦੇ ਹੋ ਤੁਸੀਂ, DASS ਬ੍ਰਾਂਡ ਦੀ ਮਸਲੀਨ ਸ਼ਿਮਰ ਹੈ ਜੀ, ਬਿਲਕੁਲ ਓਰੀਜਨਲ ਵਾਲੀ ਮਸਲੀਨ ਸ਼ਿਮਰ ਹੈ। ਇਸ ਤੋਂ ਅੱਗੇ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ RAMTEX ਦੇ ਜੇ ਕੱਟ ਪੀਸ ਸਾਡੇ ਕੋਲ ਜਿਹੜੇ ਥੋੜੇ ਜਿਹੇ ਬਚੇ ਸੀ, ਉਹ ਲੈ ਕੇ ਆਏ ਹਾਂ ਜੀ। ਪ੍ਰਿੰਟ ਚੈੱਕ ਕਰੋ, ਇਹ RAMTEX ਦੇ ਆ ਜੀ। ਪ੍ਰਿੰਟ ਚੈੱਕ ਕਰੋ, ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। 180 ਰੁਪਏ ਪਰ ਮੀਟਰ ਤੁਹਾਨੂੰ ਇਹ ਵਾਲਾ ਪੀਸ ਪੈਣ ਵਾਲਾ ਜੀ RAMTEX ਦਾ। 180 ਰੁਪਏ ਪਰ ਮੀਟਰ ਇਹ ਵਾਲਾ ਪੀਸ ਪੈਣ ਵਾਲਾ। ਠੀਕ ਹੈ ਜੀ, ਪ੍ਰਿੰਟ ਚੈੱਕ ਕਰੋ, ਤੁਸੀਂ ਲਿਖਿਆ ਦੇਖ ਸਕਦੇ ਹੋ, RAMTEX ਦੇ ਪੀਸ ਹੈ। ਪ੍ਰਿੰਟ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, 180 ਰੁਪਏ ਪਰ ਮੀਟਰ ਇਹ RAMTEX ਦੇ ਤੁਹਾਨੂੰ ਪੀਸ ਪੈਣ ਵਾਲੇ ਆ ਜੀ। ਠੀਕ ਹੈ ਜੀ, 180 ਰੁਪਏ ਪਰ ਮੀਟਰ ਦੇ ਨਾਲ ਇਹ ਵਾਲਾ ਤੁਹਾਨੂੰ ਪੀਸ ਪਊਗਾ RAMTEX ਦਾ। ਠੀਕ ਹੈ ਜੀ, ਇੱਕ ਇਹਦੇ ਵਿੱਚ ਤੁਹਾਨੂੰ ਇਹ ਵਾਲਾ ਪ੍ਰਿੰਟ ਮਿਲੂਗਾ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਬਹੁਤ ਪਿਆਰਾ ਪ੍ਰਿੰਟ ਹੈ RAMTEX ਦਾ ਜੀ। ਲਿਖਿਆ ਤੁਹਾਨੂੰ ਦਿਖਾ ਸਕਦੇ ਹਾਂ, RAMTEX ਦਾ ਪੀਸ ਰਹਿਣ ਵਾਲਾ ਇਹ। ਪ੍ਰਿੰਟ ਦੇਖੋ, ਕਲਰ ਦੇਖੋ, ਬਹੁਤ ਪਿਆਰਾ ਕਲਰ ਹੈ। ਠੀਕ ਹੈ ਜੀ, 180 ਰੁਪਏ ਪਰ ਮੀਟਰ ਤੁਹਾਨੂੰ ਇਹ ਵਾਲਾ ਪੀਸ ਪੈਣ ਵਾਲਾ ਜੀ। ਠੀਕ ਹੈ ਜੀ, ਪ੍ਰਿੰਟ ਚੈੱਕ ਕਰ ਸਕਦੇ ਹੋ, ਕਲਰ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਠੀਕ ਹੈ, ਇੱਕ ਇਹ ਵਿੱਚ ਤੁਹਾਨੂੰ ਇਹ ਵਾਲਾ ਕਲਰ ਮਿਲੂਗਾ। 180 ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ RAMTEX ਦਾ ਇਹ ਕੱਟ ਪੀਸ ਪੈਣ ਵਾਲੇ ਆ ਜੀ।
ਦੇਖੋ, ਇੱਕ ਇਹ ਵਿੱਚ ਇਹ ਵਾਲਾ ਕਲਰ ਆਊਗਾ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। RAMTEX ਤੋਂ ਲਿਖਿਆ ਦਿਖਾ ਸਕਦੇ ਹਾਂ, RAMTEX ਹੈ ਜੀ। ਠੀਕ ਹੈ ਜੀ, ਬਿਲਕੁਲ ਓਰੀਜਨਲ ਵਾਲਾ। 180 ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ ਇਹ ਵਾਲਾ ਕੱਟ ਪੀਸ ਪੈਣ ਵਾਲਾ ਹੈ। 180 ਰੁਪਏ ਪਰ ਮੀਟਰ ਦੇ ਨਾਲ। RAMTEX stuff ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਵਧੀਆ ਸਟੱਫ ਹੁੰਦਾ। ਅਗਲਾ ਪ੍ਰਿੰਟ ਚੈੱਕ ਕਰੋ, ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ RAMTEX ਦੇ ਵਿੱਚ। ਠੀਕ ਹੈ ਜੀ, RAMTEX ਦੇ ਵਿੱਚ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਲਿਖਿਆ ਤੁਸੀਂ ਦੇਖ ਸਕਦੇ ਹੋ। 180 ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ ਇਹ ਵਾਲਾ ਪੀਸ ਪੈਣ ਵਾਲਾ। ਠੀਕ ਹੈ ਜੀ, ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਬਹੁਤ ਪਿਆਰਾ ਪ੍ਰਿੰਟ ਹੈ ਸੀ। 180 ਰੁਪਏ ਪਰ ਮੀਟਰ ਦੇ ਨਾਲ RAMTEX ਦੇ ਇਹ ਵਾਲੇ ਤੁਹਾਨੂੰ ਪੀਸ ਪੈਣ ਵਾਲੇ ਆ ਜੀ। ਠੀਕ ਹੈ ਜੀ, ਇਹ ਸਨ ਸਾਡੇ ਅੱਜ ਦੇ ਜਿਹੜੇ ਕੱਟ ਪੀਸ, RAMTEX ਦੇ ਕੱਟ ਪੀਸ ਸੀਗੇ ਤੇ DASS ਬ੍ਰਾਂਡ ਦੇ ਸ਼ਿਮਰ ਤੇ ਮਸਲੀਨ ਸ਼ਿਮਰ ਦੇ ਤੇ ਪਿਓਰ ਜਾਰਜਟ ਦੇ ਕੱਟ ਪੀਸ ਸੀ। ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਸਾਨੂੰ ਤੁਹਾਡੀ ਸਕਰੀਨ ਦੇ ਉੱਪਰ ਅਸੀਂ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਦੇ ਉੱਪਰ ਸਾਨੂੰ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸਾਡਾ ਜਿਹੜੀ ਲੋਕੇਸ਼ਨ ਹੈ ਜੀ, ਉਹ ਡਿਸਕ੍ਰਿਪਸ਼ਨ 'ਚ ਦਿੱਤੀ ਗਈ ਹੈ, ਤੁਸੀਂ ਉੱਥੋਂ ਦੇਖ ਸਕਦੇ ਹੋ। ਠੀਕ ਹੈ ਜੀ, ਇਹ ਸਨ ਅੱਜ ਦੇ ਕੱਟ ਪੀਸ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ। ਠੀਕ ਹੈ ਜੀ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਇਹਨਾਂ ਪੀਸਾਂ ਨੂੰ ਤੁਸੀਂ ਬਾਈ ਕਰ ਸਕਦੇ ਹੋ।